ਸਤਿ ਸ਼੍ਰੀ ਅਕਾਲ ਦੋਸਤੋ, ਪਤਾ ਤੁਹਾਡੇ ਤੇ ਰਾਜ ਕਿਉਂ ਕੀਤਾ ਲੋਕਾਂ ਨੇ? ਕਿਸੇ ਵੀ ਮਜ਼ਹਬ, ਕਿਸੇ ਵੀ ਦੇਸ਼ ਵਿਦੇਸ਼, ਭਾਵ ਵਿਦੇਸ਼ੀ ਤਾਕਤਾਂ, ਕੌਮ ਦੀਆਂ ਵਿਰੋਧੀ ਤਾਕਤਾਂ ਸਿੱਖਾਂ ਤੇ ਹਮੇਸ਼ਾ ਜ਼ੁਲਮ ਤੇ ਰਾਜ ਕਰਦੀਆਂ ਆਈਆਂ। ਕਿਉਂ? ਕਿਉਂਕਿ ਸਾਡੇ ਵਿੱਚ ਗੱਦਾਰ ਲੋਕ ਬਹੁਤ ਹੈ। ਨਹੀਂ ਤਾਂ ਉਹ ਗੁਰੂ ਮਹਾਰਾਜ ਜੀ, ਦਸ਼ਮੇਸ਼ ਪਿਤਾ ਜੀ ਮਹਾਰਾਜ ਜੀ ਨੇ ਖੰਡੇ ਦੀ ਧਾਰ ਦੇ ਵਿੱਚ ਇਸ ਜਨਮ ਦੇਣ ਵਾਲੀ ਕੌਮ ਨੂੰ ਨਾ ਤਾਂ ਦਬਣਾ ਸਿਖਾਇਆ ਤੇ ਨਾ ਹੀ ਕਦੇ ਦਬਣਗੇ। ਗੱਦਾਰਾਂ ਦੇ ਕਾਰਨ ਹੀ ਅੱਜ ਵੀ ਬਹੁਤ ਸਾਰੇ ਮੁੱਦੇ ਪੰਜਾਬ ਨੂੰ ਸਵਾਰਨ ਵਾਲੇ ਲੀਹੋਂ ਲੱਥੇ ਹੋਏ ਆ। ਸੰਭਲਣਾ, ਸੰਭਲ ਕੇ ਚੱਲਣਾ ਸਾਰੇ ਪੰਜਾਬੀਆਂ ਦੀ ਇੱਕ ਚੰਗੀ ਸੋਚ ਅਤੇ ਚੰਗੇ ਨਤੀਜੇ ਦੇਵੇਗੀ। ਸੰਭਲ ਜਾਓ ਦੋਸਤੋ, ਜਿੰਨਾ ਹੋ ਸਕਦਾ ਵਿਚਾਰ ਕੇ ਚੱਲੋ, ਦੋਗਲਿਆਂ ਤੋਂ ਬਚੋ, ਗੱਦਾਰਾਂ ਤੋਂ ਬਚੋ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।